ਨਵਾਂ ਰਾਸ਼ਨ ਕਾਰਡ ਬਣਾਉਣ ਜਾਂ ਨਵਾਂ ਮੈਂਬਰ ਜੋੜਨ ਸੰਬੰਧੀ ਨੀਤੀ।
ਬੈਠੋ ਜੀ ਤੁਸੀਂ। ਬੈਠੋ ਜੀ, ਬੈਠੋ, ਬੈਠੋ, ਬੈਠੋ। ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਮਾਨਯੋਗ ਖੁਰਾਕ ਤੇ ਸਿਵਲ ਸਪਲਾਈ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਰਾਜ ਸਰਕਾਰ ਵੱਲੋਂ ਵਿਭਾਗ ਦੇ ਪੱਤਰ ਨੰਬਰ 2014 ਮਿਤੀ ਰਾਹੀਂ APL ration card ਖਤਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਉਪਰੰਤ ਰਾਜ ਵਿੱਚ ਰਾਸ਼ਟਰੀ ਸੁਰੱਖਿਆ ਖੁਰਾਕ ਐਕਟ 2013 ਤਹਿਤ ਕੇਵਲ ਅੰਤੋਦਿਆ ਅੰਨ ਯੋਜਨਾ ਅਤੇ ਤਰਜੀਹੀ ਪਰਿਵਾਰ ਕੈਟਾਗਰੀਆਂ ਦੇ ਰਾਸ਼ਨ ਕਾਰਡ ਬਣਾਏ ਜਾਂਦੇ ਹਨ। ਇਹਨਾਂ ਰਾਸ਼ਨ ਕਾਰਡਾਂ ਨੂੰ ਬਣਾਉਣ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਰਾਜ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਜਾਂਦਾ ਹੈ। ਰਾਸ਼ਨ ਕਾਰਡ ਵਿੱਚੋਂ ਨਾਮ ਕਟਵਾਉਣ ਲਈ ਰਾਸ਼ਨ ਕਾਰਡ ਧਾਰਕ ਸੰਬੰਧਿਤ ਵਿਭਾਗੀ ਦਫ਼ਤਰ ਵਿਖੇ ਪ੍ਰਤੀ ਬੇਨਤੀ ਦੇ ਸਕਦਾ ਹੈ। ਇੱਥੇ ਦੱਸਣਯੋਗ ਹੈ ਕਿ ਭਾਰਤ ਸਰਕਾਰ ਵੱਲੋਂ NFSA ਅਧੀਨ ਪੰਜਾਬ ਰਾਜ ਲਈ 1 ਕਰੋੜ 41 ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ, ਪਰੰਤੂ ਇਸ ਸਮੇਂ ਰਾਜ ਵਿੱਚ ਪਹਿਲਾਂ ਹੀ ਭਾਰਤ ਸਰਕਾਰ ਦੀ ਕੈਪਿੰਗ ਤੋਂ ਵੱਧ ਤਕਰੀਬਨ 18 ਲੱਖ ਲਾਭਪਾਤਰੀ ਦਰਜ ਹਨ, ਜਿਸ ਕਰਕੇ ਪਿਛਲੇ ਕੁਝ ਸਮੇਂ ਤੋਂ ਮੌਜੂਦਾ ਰਾਸ਼ਨ ਕਾਰਡਾਂ ਵਿੱਚ ਨਵੇਂ ਨਾਮ ਦਰਜ ਨਹੀਂ ਕੀਤੇ ਜਾ ਰਹੇ। ਵਿਭਾਗ ਵੱਲੋਂ ਨਵੇਂ ਰਾਸ਼ਨ ਕਾਰਡ ਬਣਾਉਣ, ਨਵੇਂ ਮੈਂਬਰ ਜੋੜਨ ਸੰਬੰਧੀ ਨੀਤੀ ਵਿਚਾਰ ਅਧੀਨ ਹੈ।
Thank you ਜੀ। ਗਿਆਸਪੁਰਾ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਇਹ ਗੱਲ ਪੁੱਛਿਆ ਹੀ ਨਹੀਂ ਕਿ ਕਿੰਨੇ ਮੈਂਬਰ ਦਰਜ ਨੇ ਜਾਂ ਕੋਈ ਨਵਾਂ। ਮੈਂ ਤਾਂ ਸਿਰਫ ਇਹ ਪੁੱਛਿਆ ਕਿ 2013 ਤੋਂ ਇਹ ਜਿਹੜਾ ਰਾਸ਼ਨ ਕਾਰਡ ਬਣਾਉਣ ਦੀ ਸਿਸਟਮ ਚਾਲੂ ਹੋਇਆ ਸੀ, ਜਿਹਦੇ ਵਿੱਚ 1 ਕਰੋੜ 59 ਲੱਖ ਲੋਕ ਇਹਦੇ ਵਿੱਚ ਰਜਿਸਟਰਡ ਨੇ। ਹਰ ਪਰਿਵਾਰਾਂ ਦੇ ਵਿੱਚ ਜਨਮ ਮਰਨ ਆਮ ਗੱਲ ਹੈ, ਹਰੇਕ ਪਰਿਵਾਰ ਦੇ ਵਿੱਚ ਲੋਕ ਜੰਮਦੇ ਵੀ ਨੇ, ਮਰਦੇ ਵੀ ਨੇ, ਪਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਜੀ ਚਲਾ ਜਾਂਦਾ, ਉਹਨੇ ਆਪਦਾ ਨਾਂ ਕਿਹੜੇ ਦਫ਼ਤਰ ਦੇ ਵਿੱਚ ਜਾ ਕੇ ਕਟਾਉਣਾ, ਕੀ ਕੋਈ ਨੀਤੀ ਹੈਗੀ ਆ? ਜੇ ਕੋਈ ਮਰ ਜਿਉਂ ਜਾਂਦਾ, ਨਵਾਂ ਕੋਈ ਮੈਂਬਰ ਘਰ ਚ ਆ ਜਾਂਦਾ, ਜੇ ਉਹਨੇ ਨਾਂ ਦਰਜ ਕਰਾਉਣਾ, ਕੀ ਕੋਈ ਇਦਾਂ ਦੀ ਨੀਤੀ ਹੈਗੀ ਆ? ਜੇ ਨਹੀਂ ਹੈਗੀ ਤਾਂ ਪੰਜਾਬ ਦੀ ਅੱਧੇ ਤੋਂ ਵੱਧ ਆਬਾਦੀ ਜਿਹੜੇ ਸਿਸਟਮ ਦੇ ਨਾਲ ਜੁੜੀ ਹੋਈ ਆ, ਉਹਦੇ ਵਿੱਚ ਹਜੇ ਤੱਕ ਇੰਨੇ ਸਾਲ ਹੋ ਗਏ ਨੀਤੀ ਕਿਉਂ ਨਹੀਂ ਬਣੀ? ਇਹਦੇ ਲਈ ਕੀ ਮੰਤਰੀ ਸਾਹਿਬ ਦੱਸ ਸਕਦੇ ਆ?
ਮੰਤਰੀ ਜੀ।
ਜੀ।
ਐਡੀਸ਼ਨ ਡਿਲੀਸ਼ਨ ਦੀ ਪਾਲਿਸੀ ਜੀ।
ਜੀ। ਮਾਨਯੋਗ ਸਪੀਕਰ ਸਾਹਿਬ, ਮੈਂ ਸਤਿਕਾਰਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੋਈ ਵੀ ਰਾਸ਼ਨ ਕਾਰਡ ਧਾਰਕ ਆਪਣੇ ਰਾਸ਼ਨ ਕਾਰਡ ਵਿੱਚ ਮੌਜੂਦਾ ਪਰਿਵਾਰਕ ਮੈਂਬਰ ਦਾ ਨਾਮ ਕਟਾਉਣ ਲਈ ਖੁਰਾਕ ਅਤੇ ਸਪਲਾਈ ਵਿਭਾਗ ਦੇ ਸੰਬੰਧਿਤ ਖੇਤਰੀ ਦਫ਼ਤਰ ਵਿਖੇ ਬੇਨਤੀ ਦੇ ਸਕਦਾ ਹੈ।
ਪਰੰਤੂ ਕਿਉਂ ਜੋ ਭਾਰਤ ਸਰਕਾਰ ਨੇ NFSA ਅਧੀਨ ਪੰਜਾਬ ਰਾਜ ਲਈ 1 ਕਰੋੜ 41 ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ ਅਤੇ ਇਹ ਕੈਪਿੰਗ ਪਹਿਲਾਂ ਹੀ ਪਾਰ ਹੋ ਚੁੱਕੀ ਹੈ, ਇਸ ਲਈ ਹਾਲ ਦੀ ਘੜੀ ਨਵੇਂ ਰਾਸ਼ਨ ਕਾਰਡ ਬਣਾਉਣ ਅਬਲੀਕ ਲਾਭਪਾਤਰੀਆਂ ਦੇ ਨਾਮ ਸ਼ਾਮਲ ਨਹੀਂ ਕੀਤੇ ਜਾ ਰਹੇ ਹਨ। ਭਾਰਤ ਸਰਕਾਰ ਨੂੰ ਰਾਜ ਲਈ NFSA ਅਧੀਨ ਲਾਭਪਾਤਰੀਆਂ ਦੀ ਸੀਮਾ ਵਧਾਉਣ ਲਈ ਬੇਨਤੀ ਕੀਤੀ ਗਈ।
Thank you. Giaspura ਜੀ, ਹੋ ਗਿਆ ਜੀ।
ਸਪੀਕਰ ਸਾਹਿਬ, ਇੱਥੇ ਤਕਰੀਬਨ 117 ਮੈਂਬਰ ਬੈਠੇ ਆ, ਕਿ ਕੋਈ ਇੱਕ ਵੀ ਮੈਂਬਰ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਜਿਹੜਾ ਫੂਡ ਸਪਲਾਈ ਦਫ਼ਤਰ ਆ, ਉੱਥੇ ਅਸੀਂ ਐਪਲੀਕੇਸ਼ਨ ਦਈਏ ਤੇ ਉੱਥੇ ਨਾਂ ਕੱਟਿਆ ਜਾਂਦਾ ਜਾਂ ਨਾਂ ਦਰਜ ਹੋ ਜਾਂਦਾ।
ਹੋ ਗਿਆ।
ਇਦਾਂ ਪਲੀਜ਼ ਸਦਨ ਦੇ ਵਿੱਚ ਇਦਾਂ ਦੀ ਮੈਨੂੰ ਨਹੀਂ
ਤੁਸੀਂ ਸਵਾਲ ਪੁੱਛ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ ਗਿਆਸਪੁਰਾ ਜੀ, ਗਿਆਸਪੁਰਾ ਜੀ ਬੈਠੋ,
ਸਹੀ ਉੱਤਰ ਦਿੱਤਾ ਜਾਵੇ। ਨਾ ਕਿਸੇ ਦਾ ਨਾਂ ਕੱਟਿਆ ਜਾਂਦਾ, ਨਾ ਕਿਸੇ ਦਾ ਨਾਂ ਐਡ ਹੁੰਦਾ, ਕੋਈ ਇਹਦੀ ਪਾਲਿਸੀ ਨਹੀਂ ਹੈ।
ਬੈਠੋ, ਬੈਠੋ, ਬੈਠੋ ਜੀ, ਜੀ ਬੈਠੋ, ਬੈਠੋ ਗਿਆਸਪੁਰਾ ਸਾਹਿਬ ਬੈਠੋ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਨਿੱਝਰ ਸਾਹਿਬ? ਸਪਲੀਮੈਂਟਰੀ ਜੀ।
ਸਰ, ਪਹਿਲਾਂ ਤਾਂ ਮੈਂ ਸਾਰੇ ਜਿੰਨੇ ਮੈਂਬਰ ਸਾਹਿਬਾਨ ਨੇ, ਸਾਰੇ ਪੰਜਾਬ ਨੂੰ, ਸਾਰੇ ਵਿਸ਼ਵ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਸਰ, ਮੈਂ ਇਹ ਗੱਲ ਬੇਨਤੀ ਕਰਨੀ ਸੀਗੀ ਕਿ ਤੁਹਾਡੇ ਮਾਧਿਅਮ ਨਾਲ ਕਿ ਜਿਹੜੇ ਕੁਝ ਆਮ ਤੌਰ ਤੇ ਚਰਚਾ ਚੱਲਦੀ ਕਿ ਟਰਾਲੀਆਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ, ਕਾਰਾਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ, ਸੋ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾਇਆ ਜਾਵੇ ਕਿ ਜਿਹੜੇ ਪੁਰਾਣੇ ਰਾਸ਼ਨ ਕਾਰਡ ਅਮੀਰਾਂ ਦੇ ਬਣੇ ਉਹ ਕੱਟੇ ਜਾਣ। ਇਹ ਬਹੁਤ ਲਾਜ਼ਮੀ ਹੈ, ਤਾਂ ਹੀ ਗਰੀਬਾਂ ਦੇ ਬਣ ਸਕਣਗੇ।
Thank you, thank you, thank you. Sardar Jagroop Singh Gill.
ਧੰਨਵਾਦ ਸਪੀਕਰ ਸਾਹਿਬ। ਕੁਐਸਚਨ ਨੰਬਰ 1254 ਜੀ, ਕੀ ਟਰਾਂਸਪੋਰਟ
ਬੈਠੋ ਜੀ, ਬੈਠੋ, ਬੈਠੋ। ਸਰਦਾਰ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮੰਤਰੀ
ਮਾਨਯੋਗ ਸਪੀਕਰ ਸਾਹਿਬ, PRTC ਕੋਲ ਮੌਜੂਦਾ ਸਮੇਂ ਬਠਿੰਡਾ ਤੋਂ ਦਿੱਲੀ ਏਅਰਪੋਰਟ ਲਈ ਇੰਟੀਗਰਲ ਕੋਚ ਬੱਸ ਦਾ ਕੋਈ ਰੂਟ ਪਰਮਿਟ ਮੌਜੂਦ ਨਹੀਂ ਹੈ, ਜਿਸ ਕਾਰਨ ਹਾਲ ਦੀ ਘੜੀ PRTC ਵੱਲੋਂ ਬਠਿੰਡਾ ਤੋਂ ਦਿੱਲੀ ਏਅਰਪੋਰਟ ਲਈ ਬੱਸ ਸਰਵਿਸ ਨਹੀਂ ਚਲਾਈ ਜਾ ਰਹੀ। ਫਿਰ ਵੀ ਇਸ ਰੂਟ ਦੀ ਵਾਇਬਿਲਟੀ ਸਟੱਡੀ ਕਰਨ ਉਪਰੰਤ ਭਵਿੱਖ ਵਿੱਚ ਇਸ ਰੂਟ ਨੂੰ ਚਲਾਉਣ ਸੰਬੰਧੀ ਯੋਗ ਫੈਸਲਾ ਕੀਤਾ ਜਾਵੇਗਾ। ਅਫਸਰਾਂ ਦੀ ਡਿਊਟੀ ਲਾ ਕੇ, ਬਠਿੰਡਾ ਸਾਡਾ PRTC ਦਾ ਡਿਪੂ ਆ, GM ਸਾਹਿਬ ਦੀ ਡਿਊਟੀ ਲਾ ਦਿੰਦੇ ਆ। ਜੇ ਸਾਨੂੰ ਉੱਥੋਂ ਸਵਾਰੀ ਮਿਲਦੀ ਆ ਤੇ ਭਵਿੱਖ 'ਚ ਬੱਸ ਚਲਾ ਦਾਂਗੇ ਜੀ ਦਿੱਲੀ ਏਅਰਪੋਰਟ।
ਜੀ। Thank you.
ਧੰਨਵਾਦ।
Gill Sahib.
Bathinda IELTS ਦੇ ਹੱਬ ਹੈ, ਉੱਥੇ ਪ੍ਰਾਈਵੇਟ ਬੱਸਾਂ ਚੱਲਦੀਆਂ ਨੇ ਜਿਹੜੀਆਂ ਰਾਤ ਨੂੰ ਦਿੱਲੀ ਜਾਂਦੀਆਂ ਨੇ ਔਰ ਬਹੁਤ ਸਾਰੀ ਪ੍ਰਾਈਵੇਟ ਟੈਕਸੀਆਂ ਘੱਟੋ ਘੱਟ 10-15 ਡੇਲੀ ਉੱਥੋਂ ਦਿੱਲੀ ਅਪ ਡਾਊਨ ਕਰਦੀਆਂ ਨੇ। ਅਗਰ ਅਸੀਂ ਉੱਥੋਂ ਵਾਲਵੋ ਬੱਸ ਚਲਾਉਣੇ ਆ ਤਾਂ ਪੰਜਾਬ ਸਰਕਾਰ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਏਗਾ ਔਰ ਉਸ ਇਲਾਕੇ ਦੇ ਲੋਕਾਂ ਨੂੰ ਵੀ ਸਸਤੀ ਆਉਣ ਜਾਣ ਦੀ ਸੁਵਿਧਾ ਪ੍ਰਾਪਤ ਹੋ ਸਕਦੀ ਹੈ। ਮੇਰੀ ਬੇਨਤੀ ਹੈ ਕਿ ਇਸ ਤੇ ਇਮੀਡੀਏਟ ਗੌਰ ਕਰਕੇ ਬਠਿੰਡੇ ਤੋਂ ਦਿੱਲੀ ਵਾਸਤੇ ਵਾਲਵੋ ਬੱਸ ਸ਼ੁਰੂ ਕੀਤੀ ਜਾਵੇ।
Thank you, thank you. Rana Inder Pratap Singh.
Sir, ਸਵਾਲ ਨੰਬਰ 1300।